ਮੁੱਕ ਦੀ ਗੱਲ, ਰੇਟ ਦੀ ਗੱਲ ਕਰੀਏ। ਹੂੰ
ਕਿਉਂਕਿ ਡਿਮਾਂਡ ਤਾਂ ਬਾਈ ਹਰੇਕ ਚੀਜ਼ ਦੀ ਕਰਨੀ ਓ ਕਰਨੀ ਹੈ। ਬਾਕੀ ਜਿਹੜਾ ਸੌਦਾ ਹੁੰਦਾ ਨਾ, ਟੇਬਲ ਤੇ ਬਹਿ ਕੇ ਹੀ ਹੁੰਦਾ, ਕਿਉਂਕਿ ਇੱਕ ਵਾਰ ਸੌਦਾ ਜੇ ਚੀਜ਼ ਸਾਰੀ ਵਧੀਆ, ਯਾਨੀ ਕਿ ਕਾਪੀ ਇਹਦੀ ਕੀਤੀ ਹੋਣੀ ਆ, ਪਰ ਕਾਪੀ ਪੂਰੀ ਨਹੀਂ ਹੋਈ ਹੈਗੀ।
ਹੂੰ ਹੂੰ ਹੂੰ
ਜੇ ਆਪਾਂ ਮਾਰਕੀਟ 'ਚ ਵੀ ਬਾਈ ਜੋਤ ਗੱਲ ਕਰੀਏ, ਇਹਦੀ ਮਾਰਕੀਟ ਵੀ ਜ਼ਿਆਦਾ ਵਾ, ਸਪੈਸ਼ਲ ਐਡੀਸ਼ਨ ਦੀ ਜ਼ਿਆਦਾ ਮਾਰਕੀਟ ਆ।
ਜ਼ਿਆਦੇ ਆ, ਹੈਗੀ ਆ ਬਾਈ। ਕੋਈ ਮਿੱਤਰੋ, ਟਰੈਕਟਰ ਆਇਆ ਜੀ Holland ਆਪਣਾ, ਸਤਾਰਾਂ ਪਤਾ ਨਹੀਂ ਅਠਾਰਾਂ ਮਾਡਲ ਹੈ, ਤੇ ਇਹਦੇ ਨਾਲ ਲਾਈ ਤਲਾਈ ਚੱਲਦੀ ਆ। ਠੀਕ ਹੈ ਜੀ, ਧੋ ਧੋ ਦੀ ਸਮਾਰ ਕੇ ਐਨ ਬਣਾ ਦਈਏ ਨਵਾਂ ਟਰੈਕਟਰ, ਫੇਰ ਆਪਾਂ ਸ਼ੋਅ ਪਿੱਚ ਲਾਉਂਗੇ ਇਹਨੂੰ। ਵੈਸੇ ਸੋਹਣਾ ਬਥੇਰਾ ਬਣ ਗਿਆ, ਸਰਫ ਲਾ ਕੇ ਨਾ ਇੱਕ ਵਾਰੀ ਫੇਰ ਮਲ ਮੁਲ ਕੇ ਮੈਲ ਮੂਲ ਦੀ ਮਿੱਟੀ ਮੁੱਟੀ ਵਾਲੀ, ਕਿਉਂਕਿ ਟਰੈਕਟਰ ਆਇਆ ਜੀ ਇਹ ਚੱਲ ਕੇ ਉਹਦੇ ਮਾਦੇ ਬਾਈ ਰੇਹ ਛੱਡਦਾ ਉਹਦਾ, ਤਾਂ ਕਰਕੇ ਗੋਹਾ ਗੋਹਾ ਖਾਦਾ ਲੱਗਿਆ ਵਾ। ਵੈਸੇ ਤਾਂ ਮੈਨੂੰ ਧੋਂਦੇ ਨੂੰ ਅੱਧਾ ਘੰਟਾ ਹੋ ਗਿਆ ਤੇ ਫਾਈਨਲ ਕੰਮ ਜਿਹਾ ਰਹਿ ਗਿਆ। ਮਤਲਬ ਅਸੀਂ ਕਹਿੰਦਾ ਦੇਖੋ ਟਾਇਰਾਂ ਮਿੱਟੀ ਮੁੱਟੀ ਗੰਦੀ ਜੀ, ਇਹ ਇਹ ਕੱਲੀ ਕੱਲੀ ਐਂ ਧੋਣੀ ਪੈਂਦੀ ਹੈ ਰੀਝ ਨਾਲ। ਠੀਕ ਹੈ, ਉਸ ਵਿੱਚ ਨੂੰ ਪੰਪ ਜਿਹਾ ਖਰਾਬ ਹੋ ਗਿਆ ਤਾਂ ਆਪਣਾ ਉਹ ਠੀਕ ਕਰਿਆ। ਹੁਣ ਚਲੋ ਧੋ ਕੇ ਸਮਾਰ ਕੇ ਐਂ ਫੇਰ ਦਿਖਾਉਂਦੇ ਤੁਹਾਨੂੰ ਇਹਦੀ ਤਸਵੀਰ ਕਿਹੋ ਜਿਹਾ ਬਣਦਾ ਟਰੈਕਟਰ। ਲਓ ਜੀ ਸੱਜਣੋ, ਟਰੈਕਟਰ ਧੋ ਲਿਆ ਆਪਾਂ ਨੇ ਤੇ ਥੋੜੀ ਜਿਹੀ ਟੇਪ ਤਾਂ ਉਤਾਰ ਲਈ, ਬਾਕੀ ਰਹਿ ਗਈ ਹੁਣ ਬਸ ਉਤਰ ਗਈ। ਠੀਕ ਆ, ਨਹੀਂ ਨਾਲ ਸਹੀ।
ਇਹਦੀ ਤੇਰਾ ਨਾਂ ਕੀ ਹੈ ਜੋਤ, ਲੋੜ ਵੀ ਨਹੀਂ ਲਾਉਣ ਦੀ, ਵਧੀਆ ਲੱਗਦੀ ਸੀ।
ਉਹ ਯਾਰ ਸਰ ਲਾਡੀ ਸਾਲਾ ਐਵੇਂ ਚਮਕ ਦਮਕ ਵੱਧ ਲੱਗਦੀ ਯਾਰ, ਤਾਂ ਤਾਰਤੀ ਮੈਂ।
ਹਾਂ,
ਤੁਹਾਨੂੰ ਪਤਾ ਕੁਛ ਹੱਥ ਟਿਕਦੇ ਨਹੀਂ ਹੈਗੇ।
ਹੱਥ ਟੇਕਦੇ ਨਹੀਂ ਲਾ ਚਲਾਉਣੇ ਤਾਂ ਹੁੰਦੇ ਆ ਮਾੜੇ ਮੋਟੇ ਉੱਧਰ।
ਠੀਕ ਹੈ, ਹਾਂ ਬਾਕੀ ਚੱਲ ਲਾਡੀ ਰਿਵਿਊ ਦੇਖ ਟਰੈਕਟਰ ਦਾ ਕਿਹੋ ਜਿਹਾ ਹੈ।
ਬਾਈ ਟਰੈਕਟਰ ਤਾਂ ਬਿਲਕੁਲ ਸਾਫ ਆ ਬਾਈ, ਘੈਂਟ ਆ।
ਹਾਂ ਠੀਕ ਹੈ,
ਲੀਕਿੰਗ ਲੂਕਿੰਗ ਤਾਂ ਚਲੋ ਇਹਨਾਂ ਦੀ ਹੁੰਦੀ ਹੋਣੀ ਹੈਗੀ ਹਨਾ, ਜਮੇ ਸੁੱਕੇ ਆ ਟਰੈਕਟਰ ਪੂਰਾ ਵਧੀਆ ਵਾ।
ਹਾਂ ਜਮਾਂ ਹੀ ਸੁੱਕੇ ਆ। ਠੀਕ ਹੈ। ਹੂੰ
ਤੇ ਬਾਕੀ ਪੰਜਾਬ ਨੰਬਰ ਆ ਟਰੈਕਟਰ ਹਨਾ, ਪੀਬੀ ਪੈਟ ਮੋਹਾਲੀ, ਮੋਹਾਲੀ ਨੰਬਰ ਆ।
ਪੀਬੀ ਪੈਂਹਠ ਲਾਡੀ। ਹੂੰ ਹੂੰ
ਤੇ ਟਰੈਕਟਰ ਪੂਰਾ ਸਾਫ ਆ ਬਾਈ। ਬਾਕੀ ਤੇ ਚਾਰੇ ਟਾਇਰ ਬਾਈ ਨਾਲ ਦੇ ਆ ਹਨਾ, ਚੌਪੜਾ ਬਾਈ ਟਾਇਰਾਂ ਦਾ।
ਹਾਂ ਨਾਲੇ ਨਾਲ ਦੇ ਬਾਈ, ਮਾਰ ਕੇ ਲਿਖਿਆ ਉੱਪਰ ਅਠਾਰਾਂ ਦੇ ਚਾਹੇ ਦੇਖ ਲਈ।
ਯਾਰ ਸਭ ਤੋਂ ਵੱਡੀ ਗੱਲ ਇਹ ਆ ਵੀ ਖੇਤੀ ਨੂੰ ਚੱਲਿਆ ਹੋਇਆ ਨਹੀਂ, ਜਿਹੜਾ ਖੇਤੀ ਨੂੰ ਚੱਲਿਆ ਹੁੰਦਾ ਟਰੈਕਟਰ ਉਹਦੀ ਥੋੜੀ ਜਿਹੀ ਜ਼ਿਆਦਾ ਡਿਮਾਂਡ ਕਰਦੇ ਆ।
ਹਾਂ ਬਿਲਕੁਲ ਬਾਈ,
ਜਿਵੇਂ ਆਪਾਂ ਕਹਿ ਦਈਏ ਵੀ ਟਰਾਲੀ ਨੂੰ ਚੱਲਿਆ, ਸਕਰੈਪਰਾਂ ਨੂੰ ਚੱਲਿਆ, ਉਹਦਾ ਥੋੜਾ ਜਿਹਾ ਰੇਟ ਵੀ ਬਾਈ ਘੱਟ ਜਾਂਦਾ, ਅਗਲਾ ਕਹਿੰਦਾ ਮੱਤ ਜੀ ਵੱਜੀ ਹੁੰਦੀ ਹੈ।
ਡਿਮਾਂਡ ਜ਼ਿਆਦਾ ਹੁੰਦੀ। ਹੂੰ ਹੂੰ
ਬਾਕੀ ਹੁਣ ਬਾਕੀ ਆ ਲਾਈਟਾਂ ਲੂਟਾਂ ਇਹ ਤਾਂ ਛਤਰੀ ਦੇ ਨਾਲ ਹੀ ਆਉਂਦੀਆਂ, ਅਗਲੇ ਨੇ ਛੱਡਤੀਆਂ।
ਇਹ ਨਾਲ ਦੀ ਹੁੰਦੀ ਚੱਲ।
ਹਾਂ, ਇਹ ਅਗਲੇ ਨੇ ਛੱਡਤੀਆਂ
ਹਾਂ ਤੇ ਬਾਕੀ ਲਾਡੀ ਬਾਈ ਟਰੈਕਟਰ ਦਾ ਕਿਹੜਾ ਸਪੈਸ਼ਲ ਐਡੀਸ਼ਨ ਨਾਂ ਲਿਖਿਆ ਹੋਇਆ ਇਹਦਾ, ਇਹਦੇ ਵਿੱਚ ਟੋਟਲ ਯਾਨੀ ਕਿ ਆਲੇ ਮਾਡਲ ਦੇ ਵਿੱਚ ਛੱਤੀ ਤੀਹ ਦੇ ਵਿੱਚ ਜਿਵੇਂ ਸਾਰੇ ਫੀਚਰ ਆ ਟੋਟਲੀ।
ਸਾਰੇ ਸਾਰੇ। ਨਾਲੇ ਬਾਈ ਜੇ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਸਵਰਾਜ ਕਹਿ ਦਈਏ, ਸਵਰਾਜ ਕੰਪਨੀ, ਸਵਰਾਜ ਕੰਪਨੀ ਦੀ ਟੌਰ ਅੱਠ ਸੌ ਪਚਵੰਜਾ ਨਾਲ ਬਣਦੀ ਆ।
ਰੂਟਰ ਪੰਪ ਇਹਨੂੰ ਲੱਗਿਆ ਬਾਈ ਜੀ। ਹੂੰ ਹੂੰ ਹਾਂ
Holland ਦੀ ਟੌਰ ਜਿਹੜੀ ਉਹ ਸਪੈਸ਼ਲ ਐਡੀਸ਼ਨ ਨਾਲੇ ਬਣਦੀ ਆ।
ਸਪੈਸ਼ਲ ਐਡੀਸ਼ਨ ਲਿਖੇ ਤੇ ਬਣਦੀ ਆ, ਇਹ ਗੱਲ ਹੈ।
ਹੋਰ ਟਰੈਕਟਰਾਂ ਦੀ ਹਜੇ ਫਿਰ ਵੀ ਆਪਾਂ ਕਹਿੰਦੇ ਘੱਟ ਆ, ਸਪੈਸ਼ਲ ਐਡੀਸ਼ਨ ਦੀ ਡਿਮਾਂਡ ਜ਼ਿਆਦਾ ਵਾ, ਸਾਰਿਆਂ ਨਾਲੋਂ ਵੱਧ ਸੇਲ ਇਹੀ ਹੋਇਆ ਹੋਊਗਾ ਸਪੈਸ਼ਲ।
ਘੱਟ ਹੈ, ਜ਼ਿਆਦਾ ਜ਼ਿਆਦਾ। ਇਵਾਂ ਲਾਡੀ ਆਏ ਆ ਫੀਚਰ ਸਾਰੇ ਆ।
ਹਾਂ, ਰੂਟਰ ਪੰਪ ਲੱਗਿਆ, ਟਰਬੋ ਇਹਨੂੰ ਆ, ਇਹਨੂੰ ਲੱਗਿਆ ਹੋਇਆ ਹੈ ਨਾ।
ਰੂਟਰ ਪੰਪ ਲੱਗਿਆ ਵਾ, ਟਰਬੋ ਇਹਨੂੰ ਲੱਗੀ ਵੀ, ਪਿੱਛੇ ਲਿਫਟਰ ਨੂੰ ਜੈਕ ਇਹਨੂੰ ਲੱਗਿਆ ਵਾ। ਹੁਣ ਜਿਹੜਾ ਸੁਪਰ ਪਲੱਸ ਹੈ ਉਹਨਾਂ ਵਿੱਚ ਕਿਸੇ ਮਾ ਕੋਈ ਚੀਜ਼ ਨਹੀਂ ਹੋਊਗੀ, ਕਿਸੇ ਮਾ ਕੋਈ ਨਹੀਂ।
ਕਿਸੇ ਮੈਂ ਕੋਈ ਕਈ ਚ ਰੂਟਰ ਪੰਪ ਵੀ ਨਹੀਂ ਹੈਗੇ, ਦੂਏ ਲੋਟ ਚੌਕ ਨਾਲੇ ਹੁੰਦੇ ਆ ਇਨਲਾਈਨ ਪੰਪ।
ਹਾਂ ਹਾਂ ਉਹ ਇਨਲਾਈਨ ਪੰਪ ਆਏ ਨੇ। ਫੇਰ ਥ੍ਰੀ ਸਪੀਡ ਹੈ ਇਹ, ਠੀਕ ਨਹੀਂ?
ਹਾਂ, ਬਿਲਕੁਲ ਬਾਈ, ਸਾਰੇ ਫਿਊਚਰ ਇਹ ਚ ਆ।
ਆਹ ਚੱਕਰ ਹੋ ਜਾਂਦਾ। ਟੋਟਲੀ ਫੀਚਰ ਹੈ ਇਹ।
ਇਹ ਸਾਰੇ ਜਿੰਨੇ ਵੀ ਸੁਪਰ ਸਾਪਰ ਹੋ ਗਏ, ਉਹਦੇ ਉਹਨਾਂ ਦਾ ਕੰਬੀਨੇਸ਼ਨ ਜਿਹਾ ਕਰਕੇ ਬਣਾਇਆ, ਇਹ ਚੀਜ਼ ਤਿਆਰ ਕਰਤੀ।
ਹੂੰ ਉਹਨਾਂ ਸਾਰਿਆਂ ਦਾ ਇੱਕ ਮਲਾਈ ਕੱਢ ਕੇ ਇਹਨਾਂ ਨੇ ਹੱਥ ਤਿਆਰ ਕਰਤੀ।
ਇਸ ਕਰਕੇ ਬਾਈ ਜੇ ਆਪਾਂ ਮਾਰਕੀਟ 'ਤੇ ਵੀ ਬਾਈ ਜੋ ਤਾਂ ਗੱਲ ਕਰੀਏ, ਇਹਦੀ ਮਾਰਕੀਟ ਵੀ ਜ਼ਿਆਦਾ ਵਾ, ਸਪੈਸ਼ਲ ਐਡੀਸ਼ਨ ਦੀ ਜ਼ਿਆਦਾ ਮਾਰਕੀਟ ਆ।
ਤੇ ਹੂੰ ਜ਼ਿਆਦੇ ਆ, ਹੈਗੀ ਆ ਬਾਈ ਪੂਰੀ।
ਤੇ ਬਾਕੀ ਹੁਣ ਜਿਵੇਂ ਇਹ ਇਹ ਸਾਫ ਟਰੈਕਟਰ ਆ, ਇਹਦੀ ਤਾਂ ਹੋਰ ਵੀ ਜ਼ਿਆਦਾ, ਕਿਉਂਕਿ ਸਾਫ ਜਿਹੜੇ ਕੋਲ ਸਪੈਸ਼ਲ ਐਡੀਸ਼ਨ ਸਾਫ ਟਰੈਕਟਰ ਹੈਗਾ, ਉਹ ਤਾਂ ਜਲਦੀ ਜਲਦੀ ਵੇਚਦਾ ਨਹੀਂ ਹੈਗਾ।
ਹਾਂ, ਜ਼ਿਆਦਾ ਬਾਈ। ਹੂੰ ਹਾਲ ਤਾਂ ਆਪਾਂ ਨੇ ਲਾਡੀ ਬੋਲ ਪੋਲਸ਼ ਵੀ ਨਹੀਂ ਮਾਰੀ ਪਾ ਕੁਝ ਤਾਂ ਐ ਵੀ ਚੱਲ ਮੀਂਹ ਉਹ ਬਰਸਾਤਾਂ ਹੀ ਆ, ਬਾਅਦ ਚ ਗੰਦਾ ਹੀ ਹੋਣਾ ਇਹਨੇ ਬਾਅਦ ਚ।
ਪਾਲਿਸ਼ ਵੀ ਨਹੀਂ ਮਾਰੀ। ਹਾਂ,
ਦੇ ਹਲਕ ਲਾਉਣ ਪੈਂਦਾ ਪੂਰਾ ਭਾਰੀ ਬਾਈ।
ਆ ਹੁਣ ਵੀ ਮੀਂਹ ਆਇਆ ਲਿਆ, ਆਪਣੇ ਨੇੜੇ ਘਨੌਲੀ ਪੈਂਦਾ ਮੀਂਹ। ਹਾਂ
ਤੇ ਬਾਕੀ ਲਾਡੀ ਬਾਈ ਮੈਂ ਦੇਖ ਇੱਕ ਸਭ ਨਾਲੋਂ ਵਧੀਆ ਚੀਜ਼ ਆਹ ਏ, ਤੇ ਆਪਾਂ ਨੇ ਸਪੈਂਡਲ ਬਾਹਰ ਨੂੰ ਕੱਢਣੇ ਆ ਆਹ ਏ, ਉਹਨੇ ਉਹ ਇਹਨਾਂ ਨੇ ਜੈਕ ਨੂੰ ਐਡਜਸਟਮੈਂਟ ਦਈ ਵੀ ਆ, ਸਰਾਕ ਦੇ ਨਹੀਂ ਪਤਾ ਕਿਆ ਕਰਦੇ ਆ।
ਹੂੰ ਆ ਨਟ ਦਿੱਤੇ ਹਾਂ ਨਟ। ਹਾਂ, ਸਹੀ ਗੱਲ ਆ। ਆਓ, ਜਿੰਨੇ ਤੁਸੀਂ ਨਟ ਖੋਲ ਕੇ ਬਾਹਰ ਕੱਢਣਾ, ਉਨੇ ਹੀ ਜੈਕ ਜੈਕ ਦਾ ਪੁਆਇੰਟ ਗਾਹਾਂ ਕਰ ਦੋ।
ਹਾਂ, ਜੈਕ ਕਈਆਂ ਨੇ ਦੇਖੀ ਤੂੰ ਆਹ ਚੀਜ਼ ਦੇ ਦੇਣੀ, ਉਹ ਦੇਣੀ ਨਹੀਂ ਹੈਗੀ, ਜੈਕ ਥੋੜੀ ਲੰਬਾ ਹੋ ਜੂ।
ਹਾਂ, ਉਹ ਦੇਣੀ ਨਹੀਂ ਵੀ ਦੱਸੋ ਜੈਕ ਕਿਵੇਂ ਵਧੂਗਾ, ਉਹ ਥੋੜੀ ਲੰਬਾ ਹੋਣਾ।
ਹਾਂ
ਇਹ ਚੀਜ਼ ਸਾਰੀ ਵਧੀ, ਯਾਨੀ ਕਿ ਕਾਪੀ ਇਹਦੀ ਕੀਤੀ ਹੋਣੀ ਆ, ਪਰ ਕਾਪੀ ਪੂਰੀ ਨਹੀਂ ਹੋਈ ਹੈਗੀ।
ਹੂੰ ਉਹੀ ਨਕਲ ਮਾਨੇ ਨੂੰ ਵੀ ਅਕਲ ਚਾਹੀਦੀ ਕਹਿੰਦੇ।
ਅਕਲ ਚਾਹੀਦੀ ਆ।
ਤੇ ਬਾਕੀ ਲਾਡੀ ਬਾਈ ਤੁਹਾਨੂੰ ਮੈਂ ਸਭ ਨਾਲੋਂ ਵਧੀਆ ਚੀਜ਼ ਇਹਦੀ ਦੱਸਾਂ ਇੱਕ, ਜਿਹੜੀ ਜਿਹੜੀ ਨਾ ਤਾਂ ਤੇਲ ਖਾਂਦੀ ਆ ਨਾ ਕੁਛ ਕਰਦੀ ਆ, ਇਹਦੀ ਹੈਗੀ ਸੀਟ।
ਹੂੰ ਹੂੰ
ਜਿੰਨੀ ਕੰਫਰਟੇਬਲ ਇਹਦੀ ਸੀਟ ਹੈ ਨਾ, ਹੁਣ ਤੱਕ ਕਿਸੇ ਟਰੈਕਟਰ ਦੀ ਨਹੀਂ ਹੈਗੀ।
ਕਿਸੇ ਟਰੈਕਟਰ ਉਹ ਤਾਂ ਹੈਗਾ ਬਿਲਕੁਲ।
ਇੱਕ ਵਾਰੀ ਤੂੰ ਬਹਿ ਜਾ ਨਾ, ਤੂੰ ਖੱਬੇ ਨੂੰ ਜਾਵੇ ਨਾ ਜਾਵੇ ਸੱਜੇ ਨੂੰ, ਉੱਥੇ ਬੰਦਾ ਫਸ ਕੇ ਬਹਿ ਜਾਂਦਾ।
ਹੂੰ ਸੱਜੇ ਨੂੰ ਫਸ ਕੇ ਬਹਿ ਜਾਂਦਾ।
ਬਾਕੀ ਟਰੈਕਟਰ ਦੇ ਮਾੜਾ ਜਿਹਾ ਮੋੜ ਓਲੇ ਮਗਰਾੜ ਨਾਲ ਵੱਜੂ, ਓਲੇ ਨਾਲ ਵੱਜੂ, ਐਨ ਕੰਫਰਟੇਬਲ ਸੀਟ ਆ।
ਹੂੰ ਵਧੀਆ ਚੀਜ਼ ਆ।
ਹਾਂ,
ਬਾਕੀ ਸਾਫ ਆ ਬਾਈ, ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ ਇਹਨੂੰ।
ਡਬਲ ਡਿਸਟ੍ਰੀਬਿਊਟਰ ਬਾਈ।
ਹਾਂ, ਡਬਲ ਡਿਸਟ੍ਰੀਬਿਊਟਰ ਲੇਜ਼ਰ ਵਾਲਾ।
ਹਾਂ,
ਲੇਜ਼ਰ ਇਹਦੇ ਡਿਸਟ੍ਰੀਬਿਊਟਰ ਬੜੇ ਡੂੰਘੇ ਲੱਗੇ ਹੋਏ ਆ ਨਾ ਵਿੱਚ ਨੂੰ, ਹਨਾ, ਅੰਦਰਲੇ ਪਾਸੇ ਨੂੰ।
ਅੰਦਰ ਲੱਗਿਆ ਲਾਡੀ ਉਰੇ ਨਾ ਫਿਰ ਲੋਟ ਨਹੀਂ ਨਾ ਆਉਣੇ।
ਇੱਧਰ ਲੋਟ ਨਹੀਂ ਹੁੰਦੇ ਸਾਈਡ ਤੇ,
ਹਾਂ, ਉੱਥੇ ਵਧੀਆ ਸੇਫ ਰਹਿੰਦੇ ਬਾਈ, ਉਰੇ ਐ ਕੋਈ ਚੀਜ਼ ਵੱਜੀ ਟੁੱਟ ਜੂ, ਉੱਥੇ ਆਪਣਾ ਨੇੜੇ ਆ।
ਸੇਫ ਰਹਿੰਦੇ ਆ। ਹਾਂ, ਟੁੱਟ ਜੂਗਾ। ਹਾਂ, ਇਹ ਵੱਜਣੀ ਆਹੀ ਆਹ ਲਿੰਕਾਂ ਨੂੰ ਕਹੀਂ ਵੱਜ ਕੇ ਟੁੱਟ ਜਾਂਦੀ ਆ ਉਹ ਉਹ ਵਿੱਚ ਸੇਫ ਆ।
ਹਾਂ, ਉਹੀ ਚੱਕਰ ਹੈ। ਤੇ ਜੈਕ ਉਹ ਲੱਗਿਆ ਵਾ ਖੱਬੀ ਸਾਈਡ ਤੇ। ਹਾਂਜੀ, ਨਹੀਂ ਜੀ ਬਾਈ, ਘਨੌਲੀ ਮੀਂਹ ਪੈਂਦਾ ਪੂਰਾ।
ਸਹੀ ਗੱਲ ਬਾਈ ਸਾਰਿਆਂ ਨੂੰ।
ਟਰਾਲੀ ਮੀਂਹ ਪੈਂਦਾ ਪੂਰਾ।
ਹਾਂ,
ਉਹ ਦੇਖੋ ਉੱਧਰ ਸਫੈਦੇ ਦੇ।
ਤੇ ਹੈਲੋ, ਮੇਰੇ ਵੱਲ ਕੈਮਰਾ ਕਰ।
ਮੀਂਹ ਪੈਂਦਾ ਉਧਰ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ।
ਮੇਰੀ ਰਹਿ ਗਈ ਸੀ
ਚੱਲ ਆ ਮੇਰਾ ਵੀਰ, ਆ ਜਾ।
ਹੈ।
ਕਿੱਥੇ ਨੂੰ ਕਿਆ ਕਰਨਾ?
ਚੱਲੀਏ ਫਿਰ, ਇਹਦਾ ਵੀ ਕੰਮ ਰਹਿੰਦਾ, ਆਪਾਂ ਉਹ ਵੀ ਕਰਨਾ ਹਲੇ।
ਉਹ ਯਾਰ ਰੂਟਾਵੇਟਰ ਦਾ ਉਹ ਕਰਾ ਦੇ। ਆ ਗਈ ਲੈ, ਆ ਗਈ ਹਵਾ,
ਰੂਟਾਵੇਟਰ ਸੀਗਾ ਇਹਦੇ ਵਾਲਾ,
ਉਹ ਰਹਿਣ ਦੋ, ਉਹ ਜਿੰਦਾ ਲਾਇਓ ਤੁਸੀਂ ਹੁਣ ਜਾ ਕੇ ਕੱਲ੍ਹ ਨੂੰ ਕਰ ਲਿਓ।
ਮੀਂਹ ਵਾਲੀ ਹਵਾ। ਉਹ ਨਹੀਂ ਯਾਰ, ਕਰਦੀ ਹੈ ਕੰਮ।
ਇਹਨੂੰ ਮੈਂ ਕਿਹਾ, ਮੈਂ ਖੋਲ ਲਾ,
ਹੂੰ ਨਾ ਲੈ।
ਹੁਣ ਤਾਂ ਸਵਾਦ ਆਉਣਾ ਕੰਮ ਕਰਨੇ ਦਾ।
ਹੁਣ ਠੰਡਾ ਹੋ ਗਿਆ।
ਹੋਰ।
ਤੂੰ ਵੀ ਰੱਜਮਾ ਪੈ ਲਿਆ ਬਾਈ ਦੋ ਦਿਨ ਪਹਿਲਾਂ।
ਤੇ ਇੱਕ ਮਿੰਟ ਰੁਕ ਜਾ ਬਾਈ, ਆਪਾਂ ਟੌਪਿਕ ਤੋਂ ਬਾਹਰ ਜਾ ਰਹੇ ਹਾਂ।
ਹਾਂ,
ਟਰੈਕਟਰ ਦੀ ਬਾਈ ਲਾਡੀ ਹੁਣ ਤੇ ਆਇਆ ਲਾਡੀ ਬਾਈ, ਐਂਡ ਕਰੀਏ ਮਾੜਾ ਜਿਹਾ, ਨੇੜੇ ਲਾਈਏ ਗੱਲਬਾਤ। ਤੇ ਬਾਈ ਮੁੱਕ ਦੀ ਗੱਲ ਦੱਸੀਏ, ਅਠਾਰਾਂ ਮਾਡਲ ਹੈ ਜੀ, ਟਾਇਰ ਟੱਪਾ ਨਾਲ ਦਾ ਏ।
ਨਾਲ ਬਾਈ
ਲਾਡੀ ਮਾੜਾ ਜਿਹਾ ਸਟਾਰਟ ਸ਼ੂਟ ਕਰਕੇ ਦਿਖਾ ਇਹਨੂੰ, ਐ ਮਾੜਾ ਗੇੜਾ ਮਾਰਿਆ। ਲਓ ਜੀ ਬਾਈ, ਸਾਊਂਡ ਚੈੱਕ ਕਰ ਲਿਓ ਟਰੈਕਟਰ ਦੀ। ਆਵਾਜ਼ ਤੁਹਾਨੂੰ ਪਤਾ ਹੀ ਹੈ, ਡਕਸ਼ਨ ਆਏ ਪਿੱਛੇ ਤੇ ਕਰਨੀ ਹੀ ਕਰਨੀ ਹੈ ਬਾਈ।
ਕਟਾਈ ਵੀ ਤੁਹਾਨੂੰ ਪਤਾ ਹੀ ਹੈ Holland ਦੀ, ਵਧੀਆ ਕਟਾਈ ਹੈ, ਥੋਵੇਂ ਮੁੜ ਜਾਂਦਾ ਇਹ। ਆ ਜਾ ਬਾਈ, ਹਾਰਨ ਵੀ ਮਾਰਦਾ ਬਾਈ। ਦੇਖੀ ਦੇਖੀ ਡਰਾਤਾ ਮੈਨੂੰ ਸਾਡੇ ਅਮਨਾ ਵੀਰ।
ਅੱਜ ਬਾਈ ਮੀਂਹ ਚ ਲਾਈ ਆ ਮੁੰਡੇ ਨੇ, ਕਹਿੰਦਾ ਟਰੈਕਟਰ ਫਿਰ
ਹਾਂ, ਹਾਲ ਤਾਂ ਮੈਂ ਪਾਲਿਸ਼ ਨਹੀਂ ਮਾਰੀ ਵੀ।
ਦੋ ਘੰਟੇ ਲੱਗਿਆ ਰਿਹਾ ਮੁੰਡਾ ਅੱਜ ਧੁੱਪ 'ਚ।
ਹਾਂ ਬਾਈ, ਗੋਹੇ ਮਾ ਤਾਂ ਲਿਬੜਿਆ ਪਿਆ ਉਹਦਾ।
ਰੰਗ ਟੈਨ ਕਰਾ ਲਿਆ ਮੁੰਡੇ ਨੇ ਆਪਣਾ ਧੁੱਪ 'ਚ ਅੱਜ।
ਹੋਰ ਹੋਰ ਰੰਗ ਟੈਨ ਹੋ ਗਿਆ ਬਾਈ ਅਸੀਂ।
ਟਰੈਕਟਰ ਧੋ ਧੋ ਕੇ। ਹੁਣ ਇਹਨੂੰ ਮਾੜੇ ਜਿਹਾ ਇੱਕ ਕੰਮ ਹੋਰ ਕਰ,
ਇਹਨੂੰ ਕੱਲ੍ਹ ਨੂੰ ਉਹ ਮਾਰੂਗੇ ਪਾਲਿਸ਼, ਟਾਇਰਾਂ ਵੀ ਮਾਰਨੀ ਆ ਤਾਂ ਕਾਲੀ ਦੇ ਹੋਣਗੇ।
ਟਾਇਰਾਂ ਨੂੰ ਮਾਰੀ ਮਾੜੀ ਜਿਹੀ। ਹਾਂ ਹਾਂ, ਪਤਾ ਕਿਆ ਕਰਨਾ ਤਾਂ ਜ਼ਰੂਰ ਨੇ, ਜਦ ਹੁਣ ਟਾਇਰ ਤੋਂ ਉਹ ਕਰਿਆ ਨਾ ਤੇ ਧੋਤਾ, ਇੱਕ ਬੁਰਸ਼ ਲਿਆ ਕੇ ਰੱਖੀ ਉਰੇ
ਹੂੰ ਹੂੰ ਹਾਂ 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 ਸਹੀ ਹੈ ਸਹੀ ਹੈ, ਮਲਣੇ ਨੂੰ ਉਹ ਸਹੀ ਆ।
ਟਾਇਰਾਂ ਨੂੰ। ਟਾਇਰਾਂ ਦਾ ਬਹੁਤ ਵਧੀਆ ਰਹਿੰਦਾ ਫਿਰ।
ਜਿਹੜਾ ਮੈਸ ਵਾਲਾ ਨਹੀਂ ਹੁੰਦਾ ਲੱਕੜੀ ਵਾਲਾ, ਉਹ ਲਿਆਉਂਗੇ।
ਮੈਸਾਂ ਵਾਲਾ, ਹਾਂ, ਡੰਗਰਾਂ ਵਾਲਾ, ਉਹ ਬੜਾ ਵਧੀਆ ਰਗੜਦਾ ਟਾਇਰਾਂ ਨੂੰ।
ਹੂੰ ਟਾਇਰਾਂ ਨਾਲੇ ਸਫਾਈ ਵੱਧ ਆਉਂਦੀ, ਦੇਖ ਲਈ ਲਾਡੀ।
ਥੋੜਾ ਜਿਹਾ ਕਾਲਾ ਜਿਹਾ ਹੋ ਜਾਂਦਾ ਟਾਇਰ ਟਾਇਰਾਂ ਨਾਲੇ ਵਧੀਆ ਲੱਗਦਾ ਟਰੈਕਟਰ ਸਾਫ਼ ਥੋੜਾ ਜਿਹਾ ਨਾ।
ਹਾਂ,
ਹੁਣ ਉਹ ਦੇਖ ਲੈ, ਉਹਦੇ ਟਾਇਰ ਕਰੇ ਪਿਆ ਕਾਲੇ ਐਨ ਪਏ, ਦੇਖ ਲੈ ਅੱਠ ਸੌ ਪਚਵੰਜਾ ਦੇ ਜਿੱਦਾਂ ਨਵੇਂ ਨੂੰ ਹੋਣੇ।
ਕਾਲੇ ਪਏ ਆ ਨਾ। ਹਾਂ ਸਹੀ ਗੱਲ। ਹਾਂ ਹੂੰ
ਇਹ ਹੁਣ ਥੋੜੇ ਹੋ ਜਾਂਦੇ ਆ, ਚੱਲ ਹੋ ਜਾਂਦੇ ਲੋਟ।
ਲਾਡੀ ਬਾਈ, ਚੱਲ ਕਿਹੋ ਜਿਹੀ ਟਰਾਈ ਰਹੀ ਬਾਈ?
ਬਾਈ ਟਰਾਈ ਵਧੀਆ, ਓਕੇ ਆ ਪੂਰਾ ਟਰੈਕਟਰ ਤਾਂ ਇਹਨੂੰ ਪੂਰਾ ਘੈਂਟ ਆ।
ਠੀਕ ਹੈ, ਤੇ ਆਪਾਂ ਹੁਣ ਰੇਟ ਦੀ ਗੱਲ ਕਰ ਲਈਏ।
ਹਾਂ, ਰੇਟ ਉਹ ਜ਼ਰੂਰੀ ਆ ਸਾਰਿਆਂ ਨਾਲੋਂ ਵੱਧ।
ਹੂੰ
ਹਾਂ ਵੀ ਰੇਟ ਡਿਮਾਂਡ ਦੱਸਦੇ ਵੀ ਕਿੰਨੀ ਡਿਮਾਂਡ ਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਂਦਾ ਬਾਈ।
ਰੇਟ ਬਾਈ ਦੱਸ ਦਿੰਦੇ ਆਪਾਂ ਇਹਦਾ, ਉਹ ਤਾਂ ਹੋ ਜਾਂਦਾ।
ਦੇਖੋ ਕਈ ਬਾਈ ਕਹਿੰਦੇ ਆ ਵੀ ਡਿਮਾਂਡ ਜ਼ਿਆਦਾ ਕਰ ਲਈ ਜਾਂ ਤੁਸੀਂ ਦੱਸਦੇ ਨਹੀਂ, ਕਿਉਂਕਿ ਡਿਮਾਂਡ ਤਾਂ ਬਾਈ ਹਰੇਕ ਚੀਜ਼ ਦੀ ਕਰਨੀ ਓ ਕਰਨੀ ਹੈ।
ਹੂੰ ਹੂੰ
ਬਾਕੀ ਜਿਹੜਾ ਸੌਦਾ ਹੁੰਦਾ ਨਾ ਟੇਬਲ ਤੇ ਬਹਿ ਕੇ ਹੀ ਹੁੰਦਾ, ਕਿਉਂਕਿ ਇੱਕ ਵਾਰ ਸੌਦਾ ਜੇ ਤੁਸੀਂ ਟੇਬਲ ਤੇ ਬਹਿ ਕੇ ਕਰੋਗੇ ਤਾਂ ਮੌਕੇ ਤੇ ਘੱਟ ਵੱਧ ਕੀ ਪਤਾ ਬੰਦੇ ਦੇ ਕਿੰਨਾ ਦਿਮਾਗ 'ਚ ਆ ਜਾਵੇ ਗੱਲ 'ਚ ਵੀ ਆਹ ਚੀਜ਼ ਲੈ ਲਓ, ਚਲੋ ਕੋਈ ਗੱਲ ਨਹੀਂ, ਹਨਾ।
ਹੂੰ ਸਹੀ ਗੱਲ ਹੈ। ਹੂੰ ਹੂੰ
ਦੋਵੇਂ ਪਾਸੇ ਬਰਾਬਰ ਦੇਖਣਾ ਪੈਂਦਾ, ਹਨਾ।
ਨਾ ਨਾ ਸਹੀ ਹੈ। ਤੇ ਭਾਈ ਮੁੱਕ ਦੀ ਗੱਲ, ਰੇਟ ਦੀ ਗੱਲ ਕਰੀਏ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਸਪੈਸ਼ਲ ਐਡੀਸ਼ਨ ਦੀ, ਅਠਾਰਾਂ ਮਾਡਲ ਦੀ। ਤੇ ਬਾਕੀ ਆਪਾਂ ਘੱਟ ਵੱਧ ਤੁਹਾਨੂੰ ਪਤਾ ਟੇਬਲ ਤੇ ਸਭ ਕੁਝ ਹੋ ਹੀ ਜਾਂਦਾ ਨਾ ਵੀਰੇ। ਫੋਨ ਤੇ ਰੇਟ ਘੱਟ ਹੋਣਾ, ਫੋਨ ਤੇ ਵੀ ਆਹੀ ਰੇਟ ਮਿਲੂਗਾ। ਜਾਂ ਤੁਸੀਂ ਟਰੈਕਟਰ ਦੇਖਣ ਆ ਕੇ ਘਰ ਤੋਂ ਨਿਕਲ ਗਏ, ਤੁਹਾਨੂੰ ਟਰੈਕਟਰ ਦੇ ਕੇ ਤੋਰਾਂਗੇ। ਠੀਕ ਹੈ ਜੀ। ਘਰਾਂ ਬੈਠੇ ਨੂੰ ਬਾਈ ਨਾ ਤਾਂ ਆਪਾਂ ਟਰੈਕਟਰ ਹਵਾ 'ਚ ਭੇਜ ਸਕਦੇ ਹਾਂ, ਨਾ ਤੁਹਾਡੇ ਪੈਸੇ ਹਵਾ 'ਚ ਆਉਣੇ ਆ। ਉਰੇ ਆਓ, ਟਰੈਕਟਰ ਚਲਾਓ, ਪਹਿਲਾਂ ਚਲਾਈ ਪਸੰਦ ਕਰ ਲਓ, ਫੇਰ ਸੌਦਾ ਕਰਿਓ, ਕਿ ਨਹੀਂ ਲਾਡੀ ਬਾਈ?
ਬਿਲਕੁਲ ਬਿਲਕੁਲ, ਚਲਾ ਕੇ ਦੇਖੋ ਪਹਿਲਾਂ।
ਹਾਂ, ਕਿ ਆਪਾਂ ਪਹਿਲਾਂ ਸੌਦਾ ਕਰੀ ਜਾਈਏ, ਬਾਅਦ ਚ ਕਹਦੀ ਟਰੈਕਟਰ ਮਹਾ ਨੁਕਸ ਹੈ, ਉਹ ਹੈ, ਫੇਰ ਕੰਮ ਖਰਾਬ ਹੋ ਜਾਂਦਾ।
ਬਹੁਤ ਗੱਲਾਂ ਹੋ ਜਾਂਦੀਆਂ ਤੇਰਾ ਨਾਂ ਕੀ ਜੋਤ, ਬਹੁਤ ਗੱਲਾਂ।
ਹਾਂ
ਜ਼ਰੂਰੀ ਇਹ ਨਹੀਂ ਹੈ ਕਿ ਚਲੋ ਟਰੈਕਟਰ ਤੇ ਚਲੋ ਮੰਨ ਲਾ ਸੌਦਾ ਵੀ ਹੋ ਗਿਆ, ਫਿਰ ਮੌਕੇ ਤੇ ਇਹ ਹੋ ਜਾਂਦਾ ਨਹੀਂ ਬਾਈ ਯਾਰ ਘਟਾਓ, ਤੁਹਾਡਾ ਟਰੈਕਟਰ ਐਂ ਚੱਲਦਾ, ਇਹ ਚੀਜ਼ ਆ।
ਹੂੰ ਹਾਂ, ਪਹਿਲਾਂ ਆਪਣਾ ਪਾਸ ਕਰ ਲਓ।
ਉਹਦੇ ਨਾਲ ਪਹਿਲਾਂ ਪਾਸ ਹੋਈ ਜਿਹੜੀ ਚੀਜ਼ ਆ ਆਪ ਟੈਸਟ ਕਰ ਲੈਣੀ, ਉਹ ਵਧੀਆ ਵਾ, ਕਿਉਂਕਿ ਜੇ ਆਪ ਬੰਦੇ ਨੇ ਚੈੱਕ ਕਰਿਆ ਹੋਊਗਾ ਨਾ ਤਾਂ ਆਪਾਂ ਨੂੰ ਦੁੱਖ ਹੋਊਗਾ ਨਾ ਅਗਲੇ ਨੂੰ ਦੁੱਖ ਹੋਊਗਾ ਚੀਜ਼ ਦਾ, ਹਨਾ।
ਹਾਂ ਹੂੰ ਨਾ ਨਾ ਸਹੀ ਹੈ ਸਹੀ ਹੈ।
ਉਹ ਚੀਜ਼ ਹੋ ਜਾਂਦੀ।
ਤੇ ਬਾਈ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਸਪੈਸ਼ਲ ਐਡੀਸ਼ਨ ਆਪਾਂ ਨੂੰ ਕੋਲ ਬਹੁਤ ਟਾਈਮ ਬਾਅਦ ਆਇਆ ਇਹ, ਮੈਂ ਕਹਿੰਦਾ ਸਾਲ ਛੇ ਮਹੀਨੇ ਲੰਘ ਚੱਲੇ ਹਨਾ।
ਹਾਂ, ਇਹ ਆਉਂਦਾ ਵੀ ਬਹੁਤ ਘੱਟ ਆ ਬਾਈ ਕੰਮ।
ਤੇ ਹਾਂ, ਤੇ ਬਾਕੀ ਬਾਈ ਚਲੋ ਆ ਗਏ ਹੁਣ, ਜਿਹਦੇ ਕਰਮਾਂ ਚ ਹੋਇਆ ਲੈ ਜੂ ਆ ਕੇ। ਠੀਕ ਹੈ ਵੀਰੇ, ਧੰਨਵਾਦ, ਸਤਿ ਸ੍ਰੀ ਅਕਾਲ।